ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ, ਟਾਈਮ ਪਤਾ ਨਹੀਂ ਕਿੰਨਾ ਹੋ ਗਿਆ, ਇੱਕ ਮਿੰਟ। ਮਾਰਨਿੰਗ ਦੇ 10 ਵੱਜ ਗਏ ਨੇ। ਮੰਮੀ, ਅੱਜ 10 ਵੀ ਵੱਜ ਗਏ। ਮਾਰਨਿੰਗ ਦੇ 10 ਵੱਜ ਗਏ ਨੇ ਤੇ ਬੱਚੇ ਚਲੇ ਗਏ ਨੇ ਅੱਜ ਸਕੂਲ। ਬੱਚੇ ਦੋ ਤਿੰਨ ਦਿਨਾਂ ਬਾਅਦ ਸਕੂਲ ਗਏ ਨੇ ਤੇ ਕਿਉਂਕਿ ਸ਼ਨੀਵਾਰ ਨੂੰ ਆਪਣੇ ਪ੍ਰਭਾਤ ਫੇਰੀ ਸੀ, ਕੱਲ੍ਹ ਛੁੱਟੀ ਆ ਗਈ ਸੰਡੇ ਦੀ ਤੇ ਸ਼ੁੱਕਰਵਾਰ ਨੂੰ ਬੱਚਿਆਂ ਨੇ ਵੈਸੇ ਹੀ ਜੋਬਨ ਨੇ ਛੁੱਟੀ ਕਰ ਲਈ ਸੀ ਤੇ ਸੋਹਣ ਤਾਂ ਗਿਆ ਸੀਗਾ ਤੇ ਬਿਮਾਰ ਹੋਏ ਪਏ ਨੇ ਦੋਨੇ। ਸੋਹਣ ਨੂੰ ਵੀ ਖੰਘ ਬਹੁਤ ਹੋਈ ਪਈ, ਜ਼ੁਕਾਮ ਬਹੁਤ ਹੋਇਆ ਪਿਆ ਤੇ ਫਿਰ ਅੱਜ ਮੈਡੀਸਨ ਦੇ ਕੇ ਦੋਨਾਂ ਨੂੰ ਭੇਜਤਾ। ਮੈਂ ਕਿਹਾ ਵੀ ਜਾਓ, ਬਹੁਤ ਦਿਨ ਹੋ ਗਏ ਘਰੇ ਬੈਠਿਆਂ ਨੂੰ। ਤੇ ਬਾਕੀ ਮੈਂ ਤੇ ਮੰਮੀ ਘਰੇ ਸੀ, ਝਾੜੂ ਪੋਚਾ ਵਗੈਰਾ ਲੱਗ ਗਿਆ ਤੇ ਹੁਣ ਮੈਂ ਲੱਗੀ ਸੀ ਚਾਹ ਵਾਲੇ ਭਾਂਡੇ ਮਾਂਜਣ। ਅਸੀਂ ਚਾਹ ਪੀ ਕੇ ਹਟੇ ਸੀ ਤੇ ਮੈਂ ਵਲੌਗ ਅਪਲੋਡ ਤੇ ਲਾ ਕੇ ਹਟੀ ਹਾਂ। ਰਾਤ ਵਲੌਗ ਵੀ ਨਹੀਂ ਐਂਡ ਹੋਇਆ ਕਿਉਂਕਿ ਥੱਕੇ ਪਏ ਸੀ। 2 ਦਿਨ ਹੋ ਗਏ ਜਲਦੀ ਉੱਠਦਿਆਂ ਨੂੰ। ਜਿਸ ਦਿਨ ਆਪਣੇ ਪ੍ਰਭਾਤ ਫੇਰੀ ਸੀ, ਉਸ ਦਿਨ ਮੈਂ ਉੱਠੀ ਸੀ 2:30 ਵਜੇ ਤੇ ਕੱਲ੍ਹ ਮੈਂ ਉੱਠੀ 4:30 ਵਜੇ, ਕਿਉਂਕਿ ਕੱਲ੍ਹ ਅਮਨ ਵੀਰੇ ਕੇ ਘਰੇ ਪ੍ਰਭਾਤ ਫੇਰੀ ਸੀ, ਤਾਂ ਕਰਕੇ ਅਸੀਂ 5 ਵਜੇ, 4:45 ਵਜੇ ਉੱਧਰ ਅਸੀਂ ਪਹੁੰਚ ਗਏ ਸੀਗੇ ਅਮਨ ਵੀਰੇ ਕੇ ਘਰੇ। ਤੇ ਨੀਂਦ ਜਿਹੀ ਨਹੀਂ ਸੀ ਪੂਰੀ ਹੋਈ, ਥਕਾਵਟ ਇੰਨੀ ਹੋ ਗਈ, ਵਲੌਗ ਵੀ ਨਹੀਂ ਐਂਡ ਹੋਇਆ। ਇੱਕ ਅਸੀਂ ਕੱਲ੍ਹ ਫੰਕਸ਼ਨ ਤੇ ਚਲੇ ਗਏ, ਉੱਥੇ 2 ਘੰਟੇ ਬੈਠੇ ਰਹੇ, ਥੱਕ ਗਏ ਤਾਂ ਕਰਕੇ। ਤੇ ਬਸ ਜਿੰਨਾ ਕੁ ਵੀ ਬਣਿਆ ਮੈਂ ਓਨਾ ਕੁ ਅਪਲੋਡ ਕਰਤਾ। ਤੇ ਬਾਕੀ ਕਰਦੇ ਹਾਂ ਜੀ ਆਪਾਂ ਅੱਜ ਦਾ ਵਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਵਲੌਗ ਦੇ ਨਾਲ। ਤੇ ਇੱਧਰ ਆਪਾਂ ਬੈੱਡ ਸ਼ੀਟ ਚੇਂਜ ਕਰਤੀ, ਚੈੱਕ ਕਰੋ, ਬੈੱਡ ਸ਼ੀਟ ਚੇਂਜ ਕਰਤੀ ਕਿਉਂਕਿ ਇਹ ਦੂਜੀਆਂ ਉਹ ਜਿਹੜੀਆਂ ਸ਼ਲੀਨ ਜਿਹੇ ਦੀਆਂ ਹੁੰਦੀਆਂ ਨੇ, ਉਹ ਬੈੱਡ ਸ਼ੀਟਾਂ ਨੇ ਤੇ ਹਜੇ ਆਪਾਂ ਇਹੀ ਵਿਛਾਉਣੇ ਤਾਂ ਕਰਕੇ ਹਜੇ, ਕਿਉਂਕਿ ਮੌਸਮ ਹਜੇ ਠੀਕ ਆ, ਇੰਨੀ ਜ਼ਿਆਦਾ ਠੰਡ ਨਹੀਂ ਨਾ ਹੋਈ, ਤਾਂ ਕਰਕੇ ਇਹੀ ਵਿਛਾਈ ਆ। ਤੇ ਬਾਕੀ ਤੁਸੀਂ ਬਣੇ ਰਹੋ ਵਲੌਗ ਦੇ ਨਾਲ। ਤੇ ਹੁਣ ਆਪਾਂ ਮਾਂਜ ਲਈਏ ਭਾਂਡੇ, ਭਾਂਡੇ ਮਾਂਜ ਕੇ ਫਿਰ ਨਹਾਉਂਦੇ ਆ, ਫਰੈਸ਼ ਹੁੰਦੇ ਆ। ਰੋਟੀ ਮੈਂ ਬੱਚਿਆਂ ਦੇ ਨਾਲ ਹੀ ਬਣਾ ਲਈ ਤੀ। ਹੁਣ ਗੈਸ ਸਾਫ਼ ਕਰਨਾ, ਦੁੱਧ ਗਰਮ ਹੋ ਗਿਆ ਤੇ ਚਾਹ ਪੀ ਕੇ ਹਟਿਆ, ਚਾਹ ਡੁੱਲ੍ਹੀ ਪਈ ਆ ਸੈਲਫ ਤੇ। ਤੇ ਬਾਕੀ ਭਾਂਡੇ ਮਾਂਜ ਦਈਏ, ਚਾਹ ਵਾਲੇ ਭਾਂਡੇ ਨੇ, ਚੈੱਕ ਕਰ ਸਕਦੇ ਹੋ ਤੁਸੀਂ, ਦੁੱਧ ਵਾਲੀ ਕੇਨੀ ਆ। ਤੇ ਤੁਸੀਂ ਸ਼ੋਮੀ ਨੀਚੇ ਨਹੀਂ ਉਤਰਨਾ, ਬੈੱਡ ਤੇ ਬੈਠਾ ਰਹੀਂ, ਠੀਕ ਆ? ਲੱਡੂ ਸਕੂਲੋਂ ਆ ਗਿਆ ਸੋਮੂ, ਕੱਪੜੇ ਚੇਂਜ ਕਰਤੇ ਸ਼ੋਮੀ ਦੇ। ਖੰਘ ਹੋਈ ਪਈ ਆ ਸ਼ੋਮੂ ਨੂੰ, ਜ਼ੁਕਾਮ ਹੋਇਆ ਪਿਆ। ਮੈਡਮ ਕਹਿੰਦੇ ਮਾਸਕ ਲਾ ਕੇ ਆਈਂ ਮੂੰਹ ਤੇ, ਹਨਾ? ਅੱਜ ਉਹਨੂੰ ਮਾਸਕ ਲਿਆ ਕੇ ਦਵਾਂਗੇ। ਦੇਖ ਲੈਂਦੇ ਜੇ ਘਰੇ ਤੇਰਾ ਕੋਈ ਪਿਆ ਹੋਇਆ ਫਿਰ ਉਹੀ ਲਾ ਲਈਂ, ਨਹੀਂ ਫਿਰ ਨਿਊ ਲਿਆ ਦੂੰਗੀ, ਠੀਕ ਆ?
ਮੰਮੀ।
ਖੰਘ ਹੋਈ ਜਾਂਦੀ ਸੀ ਸਕੂਲ 'ਚ।
ਮੰਮੀ, ਘਰੇ ਦੇਖ ਲਓ, ਹੋਊਗਾ ਜਾਂ ਨਹੀਂ।
ਮੈਂ ਲੱਭ ਲੂੰਗੀ, ਠੀਕ ਆ।
ਤੁਸੀਂ ਤੋਂ ਆਉਣ ਤੋਂ।
ਹੈਂ?
ਉਹ ਤੇਰੀ ਮੰਮੀ ਨੇ
ਤੁਸੀਂ ਤੋਂ ਆਉਣ ਤੋਂ।
ਹਾਂ, ਪਹਿਲੇ ਲੱਭ ਲੂੰਗੀ ਮੈਂ, ਟਿਊਸ਼ਨ 'ਚ ਤਾਂ ਹਜੇ ਬਹੁਤ ਟਾਈਮ ਪਿਆ।
ਮੰਮੀ, ਮੈਨੂੰ ਫੋਨ ਦਿਖਾਓ।
ਲਓ ਜੀ, ਰੋਟੀ ਪਾਣੀ ਆਪਾਂ ਖਾ ਲਈ ਸੀ ਮੈਂ ਤੇ ਮੰਮੀ ਨੇ, ਤੇ ਅੱਜ ਆਪਾਂ ਪਾਉਣਾ ਲਾਲ ਤੇ ਹਰੀਆਂ ਮਿਰਚਾਂ ਦਾ ਅਚਾਰ। ਇਹ ਮੈਂ ਆਂਟੀ ਤੋਂ ਪਵਾ ਕੇ ਲੈ ਕੇ ਆਉਣੀ ਆ। ਹੁਣ ਇੰਨਾ ਕੁ ਅਦਰਕ ਪਾਵਾਂਗੇ ਇਹਦੇ ਵਿੱਚ, ਤਿੰਨ ਚਾਰ ਟੁਕੜੇ ਨੇ ਅਦਰਕ ਦੇ, ਇੱਕ ਕੌਲੀ ਲਸਣ ਦੀ ਪਾਵਾਂਗੇ। ਬਾਕੀ ਇਹਦੇ ਵਿੱਚ ਆਪਾਂ ਸੌਂਫ ਪਾਵਾਂਗੇ ਤੇ ਇਹਨੂੰ ਕੀ ਕਹਿੰਦੇ ਨੇ? ਸਰੋਂ। ਇਹਨੂੰ ਸਰੋਂ ਕਹਿੰਦੇ ਨੇ, ਰਾਈ ਵੀ ਕਹਿੰਦੇ ਨੇ। ਰਾਈ ਪਾਵਾਂਗੇ ਤੇ ਨੂਣ ਪਾਵਾਂਗੇ ਤੇ ਤੇਲ ਪਾਵਾਂਗੇ ਤੇ ਆਹ ਡੱਬੇ 'ਚ ਅਚਾਰ ਪਾਵਾਂਗੇ। ਹੁਣ ਮੈਂ ਜਾਨੀ ਆਂ ਆਂਟੀ ਕੇ ਘਰੇ, ਦੇਖਦੇ ਆਂ ਆਂਟੀ ਕਿਵੇਂ ਪਾਊਗੀ ਅਚਾਰ, ਫਿਰ ਆਪਾਂ ਅਚਾਰ ਪਵਾ ਕੇ ਲਿਆਉਣੇ ਆ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ, ਠੀਕ ਹੈ? ਕੀ ਪਤਾ ਆਂਟੀ ਵੀਡੀਓ ਬਣਾਉਣ ਦਊ ਕਿ ਨਾ, ਨਹੀਂ ਫਿਰ ਮੈਂ ਦੇਖ ਲੂੰਗੀ ਆਂਟੀ ਨੂੰ ਬਣਾਉਂਦੀ ਨੂੰ। ਫਿਰ ਆਪਾਂ ਤੁਹਾਨੂੰ ਸਾਰਿਆਂ ਨੂੰ, ਜੇ ਆਂਟੀ ਕਈ ਵਾਰ ਨਾ ਕੈਮਰੇ ਅੱਗੇ ਬੰਦਾ ਨਹੀਂ ਆਉਂਦਾ ਹਨਾ, ਤੇ ਜੇ ਤਾਂ ਆਂਟੀ ਆ ਗਈ ਕੈਮਰੇ ਦੇ ਅੱਗੇ ਅਚਾਰ ਪਾਉਂਦੇ, ਫਿਰ ਤਾਂ ਮੈਂ ਵੀਡੀਓ ਬਣਾ ਦੂੰਗੀ। ਜੇ ਆਂਟੀ ਨਾ ਆਏ ਤੇ ਫਿਰ ਮੈਂ ਕੀ ਕਰੂੰਗੀ, ਰੈਸਪੀ ਦੇਖ ਲੂੰਗੀ ਸਾਰੀ ਕੋਲੇ ਬੈਠ ਕੇ, ਫਿਰ ਮੈਂ ਤੁਹਾਡੇ ਨਾਲ ਅਲੱਗ ਸ਼ੇਅਰ ਕਰ ਦੂੰਗੀ, ਠੀਕ ਆ। ਮਿਰਚਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀ, ਡੰਡੀਆਂ ਤੋੜ ਲਈਆਂ ਸੀ ਤੇ ਥੋੜਾ ਜਿਹਾ ਇਹਨਾਂ ਨੂੰ ਆਪਾਂ ਨੇ ਧੁੱਪੇ ਇਹਨਾਂ ਦਾ ਪਾਣੀ ਸਾਰਾ ਸੁਕਾਤਾ, ਮਿਰਚਾਂ ਸਾਰੀਆਂ ਸੁੱਕ ਗਈਆਂ। ਕੌੜੀਆਂ ਬਹੁਤ ਨੇ ਮਿਰਚਾਂ, ਇਹ ਆਂਟੀ ਨੇ ਦਿੱਤੀਆਂ ਨੇ ਆਪਾਂ ਨੂੰ, ਆਂਟੀ ਦੇ ਘਰੇ ਲੱਗੀਆਂ ਹੋਈਆਂ ਸੀ ਤਾਂ ਕਰਕੇ ਆਂਟੀ ਕਹਿੰਦੀ ਅਚਾਰ ਪਾ ਲਿਓ। ਤੇ ਉਹ ਜਿਹੜੀ ਮੈਂ ਪਹਿਲਾਂ ਲਾਲ ਮਿਰਚ ਦਾ ਅਚਾਰ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਸੀ, ਉਹ ਵੀ ਮੈਨੂੰ ਆਂਟੀ ਨੇ ਦੱਸਿਆ ਸੀ, ਬਹੁਤ ਟੇਸਟੀ ਅਚਾਰ ਆ। ਥੋੜਾ ਜਿਹਾ ਰਹਿ ਗਿਆ ਉਹਦੇ ਵਿੱਚ, ਮੈਂ ਹੀ ਵੱਧ ਖਾਂਦੀ ਆ, ਹੋਰ ਤਾਂ ਬਾਕੀ ਸਾਰੇ ਘੱਟ ਖਾਂਦੇ ਨੇ। ਆਹ ਦੇਖੋ ਇੰਨਾ ਕੁ ਰਹਿ ਗਿਆ, ਇਹ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਪਹਿਲਾਂ ਤੇ ਬਹੁਤ ਟੇਸਟੀ ਬਣਿਆ ਹੋਇਆ ਅਚਾਰ ਇਹ ਵੀ। ਤੇ ਹੁਣ ਮੰਮੀ ਬੈਠੀ ਹੈ ਟੌਰ ਨਾਲ ਕੁਰਸੀ ਤੇ। ਲਓ ਜੀ, ਆਪਾਂ ਸਮਾਨ ਲੈ ਕੇ ਆ ਗਏ, ਆਪਾਂ ਨੇ ਤੋੜ ਲਏ ਅਮਰੂਦ। ਅਮਰੂਦ ਚੈੱਕ ਕਰੋ, ਇਹ ਤਾਂ ਤੋੜਨੀਆਂ ਨੇ ਹਜੇ। ਹਾਂ, ਆਹ ਦੇਖੋ ਆਏ ਲੱਗੇ। ਓਏ ਛੇੜੀਂ ਨਾ, ਛੇੜੀਂ ਨਾ।
ਇਹ ਵੱਡਾ ਹਾਈਬ੍ਰਿਡ ਵੀ ਆ ਪੁੱਤ।
ਇਹ ਵੱਡੇ ਨੇ ਅਮਰੂਦ, ਇਹ ਵੱਡੇ ਹੋਣਗੇ ਹਜੇ। ਤੇ ਆਹ ਅਮਰੂਦ ਭਰਿਆ ਪਿਆ ਅਮਰੂਦਾਂ ਦਾ, ਦੇਖੋ ਚੈੱਕ ਕਰੋ ਤੁਸੀਂ, ਆਹ ਦੇਖੋ ਆਏ ਲੱਗੇ ਪਏ ਆ, ਅਸੀਂ ਤੋੜ ਲਿਆ।
ਅਸੀਂ ਬਾਗ 'ਚ ਫਿਰਦੇ ਆ।
ਤੇ ਆਹ ਦੇਖੋ, ਤੁਹਾਨੂੰ ਮੈਂ ਦਿਖਾਵਾਂ ਨੇੜਿਓਂ, ਭਰੇ ਪਏ ਨੇ ਅਮਰੂਦ ਹੀ ਅਮਰੂਦ। ਸਾਡੇ ਅਮਰੂਦ ਤੇ ਅਮਰੂਦ ਘੱਟ ਲੱਗੇ ਨੇ ਕਿਉਂਕਿ ਅਸੀਂ ਕੱਟਤਾ ਸੀਗਾ ਅਮਰੂਦ ਤਾਂ ਕਰਕੇ। ਤੇ ਨਿੰਬੂ ਵੀ ਲੱਗੇ ਹੋਏ ਨੇ ਆਂਟੀ ਕੇ ਉੱਪਰ। ਨਿੰਬੂ ਆਂਟੀ, ਇਸ ਵਾਰ ਨਿੰਬੂ ਨਹੀਂ ਲੱਗੇ ਕਿਉਂ? ਕੇਲੇ ਦਿਖਾਵਾਂ ਤੁਹਾਨੂੰ, ਇਹ ਦੇਖੋ ਕੇਲੇ ਚੈੱਕ ਕਰੋ। ਸਾਰੀ ਚੀਜ਼ ਲੱਗਦੀ ਆ ਆਂਟੀ ਕੇ ਘਰੇ। ਤੇ ਆ ਹੈਗਾ ਗਾ ਉਹ, ਹਾਏ ਸੱਚੀ ਵਿੱਚ ਦੇ ਆਂਟੀ ਉਹ ਲੱਗੇ ਹੋਏ ਨੇ ਔਲੇ। ਹਾਂ, ਮੈਂ ਤਾਂ ਪਹਿਲੀ ਵਾਰ ਦੇਖੇ ਨੇ ਆਂਟੀ ਲੱਗੇ ਹੋਏ ਸੱਚੀ ਵਿੱਚ ਦੇ ਔਲੇ। ਮੈਂ ਕਿਹਾ ਇੱਕ ਮਿੰਟ ਦਿਖਾਉਂਦੀ ਆ ਮੈਂ ਤੁਹਾਨੂੰ, ਨੇੜੇ ਕਰਕੇ ਦਿਖਾਉਂਦੀ। ਆਹ ਦੇਖੋ, ਆਹ ਸੀ ਔਲਾ, ਆਹ ਸੀ, ਆਹ ਵਾਲਾ। ਆਹ ਦੇਖੋ ਔਲਾ ਲੱਗਿਆ ਹੋਇਆ। ਹਾਂ, ਸੱਚੀ ਵਿੱਚ ਦੇ ਔਲੇ। ਇੱਕ ਆਹ ਸੀ, ਇੱਕ ਉਹ ਸੀ ਉੱਪਰ ਦੇਖੋ, ਉਹ ਦੇਖੋ ਆਹ ਔਲਾ ਗਾ। ਹਾਂ, ਇਹ ਔਲਿਆਂ ਦਾ ਪੇੜ ਆ ਤੇ ਆਹ ਆ ਗਿਆ ਕੇਲੇ ਦਾ ਪੇੜ, ਕੇਲੇ ਵੀ ਲੱਗੇ ਹੋਏ ਨੇ। ਤੇ ਇਹਦੇ ਤੇ ਨਾ ਐਤਕੀ ਨਿੰਬੂ ਘੱਟ ਲੱਗੇ ਨੇ, ਨਿੰਬੂ ਨਹੀਂ ਦਿਸਦੇ ਮੈਨੂੰ। ਆਂਟੀ, ਨਿੰਬੂ ਘੱਟ ਲੱਗੇ ਨੇ ਐਤਕੀ, ਨਿੰਬੂ ਤਾਂ ਹੈ ਹੀ ਨਹੀਂ। ਆਹ ਦੇਖੋ ਅਮਰੂਦ ਐ ਡਿੱਗੇ ਪਏ ਆ ਥੱਲੇ। ਆਹ ਚੈੱਕ ਕਰੋ, ਕੇਲੇ ਤਾਂ ਦਿਖਾ ਤੇ। ਆਹ ਸਾਰਾ ਅਮਰੂਦ ਭਰਿਆ ਹੋਇਆ ਅਮਰੂਦਾਂ ਨਾਲ, ਇੱਧਰ ਚੈੱਕ ਕਰੋ। ਦੇਖੋ ਸਾਰਾ ਅਮਰੂਦ ਚੈੱਕ।
ਸਾਰੇ ਅਮਰੂਦ ਤੇ ਅਮਰੂਦ ਹੀ ਅਮਰੂਦ ਨੇ। ਇੱਕ ਤੁਹਾਨੂੰ ਚੀਜ਼ ਮੈਂ ਹੋਰ ਦਿਖਾਉਣੀ ਆ। ਇੱਕ ਆਂਟੀ ਕੇ ਲੱਗੇ ਹੋਏ ਨੇ ਆਹੋ ਚੀਕੂ। ਚੀਕੂ ਦਿਖਾਵਾਂ ਤੁਹਾਨੂੰ? ਆਂਟੀ, ਚੀਕੂ ਕਿੱਧਰ ਗਏ? ਆ ਦੇ, ਆ ਨੇ ਚੀਕੂ, ਆ ਸੀ, ਆ ਸੀ, ਆ ਸੀ। ਆ ਦੇਖੋ, ਇਹ ਆ ਸੀਗਾ ਚੀਕੂ। ਚੀਕੂ ਚੈੱਕ ਕਰੋ ਆਂਟੀ ਕੇ, ਆ ਚੀਕੂ ਆ। ਸਾਰੀ ਤਰ੍ਹਾਂ ਦੇ ਪੇੜ ਲੱਗੇ ਹੋਏ ਨੇ ਆਂਟੀ ਕੇ ਘਰੇ। ਹਾਂ, ਆਹ ਵਾਲਾ ਆੜੂ ਆ। ਇਹ ਆੜੂ ਜਦੋਂ ਮੌਸਮ ਹੁੰਦਾ ਉਦੋਂ ਲੱਗਦੇ ਹੁੰਦੇ ਨੇ। ਆਂਟੀ, ਇਹ ਪਾਣੀ ਚੱਲੀ ਜਾਂਦਾ, ਪਾਣੀ ਚੱਲੀ ਜਾਂਦਾ ਇੱਧਰ।
ਮੰਮੀ, ਆ ਦੇਖਿਓ। ਮੰਮੀ,
ਹਾਂ।
ਆ ਦੇਖੋ।
ਤੇ ਆਹ ਵਾਲਾ ਹੈਗਾ ਹਾਈਬ੍ਰਿਡ ਵੀ, ਇਹ ਹਜੇ ਵੱਡੇ ਕਰਨੇ ਨੇ ਅਮਰੂਦ।
ਇਹ ਹਾਈਬ੍ਰਿਡ
ਮੰਮੀ, ਇੱਧਰ ਆਇਆ।
ਹਾਂ ਹਾਂ ਓਏ, ਆਹ ਦੇਖੋ, ਆਹ ਸੀਗਾ ਅਮਰੂਦ, ਇਹ ਵੱਡੇ ਕਰਨੇ ਨੇ ਆਂਟੀ ਕਹਿੰਦੇ ਨੇ।
ਆਵਾਜ਼ ਕੰਨ ਤੇ, ਕੰਨ ਤੇ।
ਦੇ ਦਿਓ ਮੈਨੂੰ ਕੱਟ ਕੇ।
ਆ ਸੋਮੇ ਫੜਾ ਮੰਮਾ ਨੂੰ।
ਢੋਲਕ।
ਤੇ ਇੱਧਰ ਆਹ ਵਾਲਾ ਅਨਾਰ ਆ। ਅਸੀਂ ਬਾਗ 'ਚ ਪਹੁੰਚ ਗਏ ਅੱਜ, ਹਨਾ ਅੰਮੀ? ਆਂਟੀ ਕਹਿੰਦਾ ਬਾਗ ਬਣਿਆ ਹੋਇਆ ਸਾਰਾ।
ਮੰਮੀ, ਮੰਮੀ, ਆਵਾਜ਼ ਸੁਣ ਕੇ ਦੇਖੋ।
ਆ ਨੇ ਮੇਰੇ ਆਂਟੀ ਤੇ ਅੰਕਲ ਦੀ ਅੱਖ ਹੁਣ ਠੀਕ ਆ। ਆਂਟੀ, ਮੈਂ ਦੱਸਿਆ ਸੀ ਅੰਕਲ ਦੀ ਅੱਖ ਤੇ ਵੀ ਐਂ ਪ੍ਰੋਬਲਮ ਆ ਗਈ ਸੀ। ਹਾਂ, ਹੁਣ ਤਾਂ ਅੰਕਲ ਠੀਕ ਨੇ।
ਹਾਂ, ਉਹ ਚ ਦੱਸਿਆ ਤੀ।
ਉਹ ਪੂਰਾ ਪਾਪੜ ਬਣ ਗਿਆ ਨਾ, ਪੂਰਾ ਓ ਬਸ।
ਆਹ ਖਾ ਕੇ ਦੇਖੋ। ਅਸੀਂ ਕੱਟ ਲਿਆ ਅਮਰੂਦ, ਖਾਣ ਲੱਗੇ ਹੁਣ। ਆਜ ਮੰਮੀ ਖਾਂਦੀ ਆ ਬੈਠੀ ਟੌਰ ਨਾਲ।
ਹੌਲੀ, ਦੰਦ ਨਹੀਂ।
ਖਾਦੀ ਹੈ, ਦੰਦ ਹੀ ਕੰਮ ਕਰਦੇ ਤੇਰੇ।
ਉਧਰ ਵੀ ਕੇਲੇ ਲੱਗੇ ਹੋਏ ਨੇ, ਚੈੱਕ ਕਰੋ। ਇਹ ਕੇਲੀ ਆ, ਉਹ ਕੇਲੇ ਨੇ। ਮੈਨੂੰ ਵੀ ਆਂਟੀ ਨੇ ਦੱਸਿਆ, ਮੈਨੂੰ ਵੀ ਨੌਲੇਜ ਨਹੀਂ ਹੈਗੀ। ਬਾਕੀ ਆ ਸਾਰਾ ਮੇਥੇ, ਮੇਥੀ, ਧਨੀਆ, ਮੂਲੀਆਂ, ਸਾਗ। ਇਹ ਛੋਲਿਆਂ ਦਾ ਸਾਗ ਆ। ਉਹ ਲਸਣ ਬੀਜਿਆ ਹੋਇਆ, ਪਾਲਕ ਬੀਜਿਆ ਹੋਇਆ। ਇੱਥੋਂ ਤੋੜੀਆਂ ਨੇ ਸਾਰੀਆਂ ਮਿਰਚਾਂ ਇਹ ਆਂਟੀ ਕਹਿੰਦੇ। ਪੇੜ ਹੁਣ ਉੱਪਰੋਂ ਉੱਪਰੋਂ ਕੱਟ ਤੇ ਮਿਰਚਾਂ ਦੇ, ਕਿਉਂਕਿ ਖਰਾਬ ਹੋਣ ਲੱਗ ਗਏ ਸੀ। ਆਂਟੀ ਕਹਿੰਦੇ ਵੀ ਇਹ ਦੁਬਾਰੇ ਹਰੇ ਹੋ ਜਾਣਗੇ। ਹਜੇ ਵੀ ਮਿਰਚਾਂ ਲੱਗੀਆਂ ਹੋਈਆਂ ਨੇ, ਚੈੱਕ ਕਰ ਸਕਦੇ ਹੋ ਤੁਸੀਂ, ਮਿਰਚਾਂ ਲੱਗੀਆਂ ਹੋਈਆਂ ਨੇ ਹਜੇ ਵੀ। ਲਓ ਜੀ, ਆਪਾਂ ਅਚਾਰ ਪਾਉਣਾ ਸ਼ੁਰੂ ਕਰਤਾ। ਮੰਮੀ ਲੱਗੀ ਆ ਮਾਮ ਜਿਸਤੇ ਦੇ ਵਿੱਚ ਕੁੱਟਣ। ਆਂਟੀ, ਕੀ ਕੀ ਪਾਤਾ ਇਹਦੇ ਵਿੱਚ?
इसमें तो वही है।
ਆਂਟੀ, ਉਹ ਕੀ ਕਹਿੰਦੇ ਹੁੰਦੇ ਨੇ ਉਹਨੂੰ?
ਮੈਂ ਕੁੱਟਦੇ ਤੁਸੀਂ।
ਜਿਹੜੀ ਸੌਂਫ ਆ, ਇੱਕ ਸੌਂਫ, ਇੱਕ ਰਾਈ, ਉਹ ਤੁਸੀਂ ਹੁਣ ਰੋਸਟ ਕਰੀ ਆ ਤਵੇ ਤੇ, ਹਨਾ?
सौंफ।
ਉਹਨੂੰ ਆਪਾਂ ਤੜਕਾ ਲਾਉਣੀ ਚ ਰੋਸਟ ਕਰ ਲਓ।
ना।
ਹਾਂ, ਤਵੇ ਤੇ।
ना, इसमें।
ਭੁੰਨੀ ਆ ਕੱਲੀ, ਸੁੱਕੀ ਰੋਸਟ ਕਰੀ ਆ ਉਹ।
कढ़ाई में कर।
ਹਾਂ, ਤੇ ਫਿਰ ਉਹਨੂੰ ਕੁੱਟ ਲਿਆ ਆਪਾਂ ਇਹਦੇ ਮਾਮ ਜਿਸਤੇ ਦੇ ਵਿੱਚ।
ਵਿੱਚ ਹੀ ਲਸਣ ਪਾ ਲਿਆ।
ਵਿੱਚ ਹੁਣ ਲਸਣ ਪਾ ਲਿਆ।
हाँ, ਵਿੱਚ ही सब।
ਵਿੱਚ ਹੁਣ ਅਦਰਕ ਪਾ ਦੇਣਾ ਆਂਟੀ ਨੇ। ਉਹ ਚੱਕੋ, ਅਦਰਕ ਪੈ ਗਿਆ ਵਿੱਚ।
ਦੇਖਦੇ ਆ ਅਚਾਰ ਕਿਵੇਂ ਬਣਾਉਂਦੀ ਆਂਟੀ।
ਆਂਟੀ।
ਫੇਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੈਸੇ ਤਾਂ ਤੁਸੀਂ ਅੱਜ ਹੀ ਦੇਖ ਲਓਗੇ ਵੀਡੀਓ।
ਗੋਲਡਨ ਗੋਲਡਨ ਹੋ ਗਿਆ।
ਪੂਰਾ ਗੋਲਡਨ ਹੋ ਗਿਆ। ਸਾਰਾ ਕਾ ਸਾਰਾ ਗੋਲਡਨ ਹੋ ਗਿਆ।
हाँ।
ਇੰਨਾ ਗੋਲਡਨ ਹੋ ਗਿਆ ਵੀ ਪੂਰਾ ਘਰ ਗੋਲਡਨ ਹੋ ਗਿਆ।
पूरा घर गोल्डन हो गया। नमक तो अपने स्वाद अनुसार पा।
ਹਾਂ, ਮੈਂ ਲਿਆਈ ਆ ਥੋੜਾ ਜਿਹਾ ਆਂਟੀ, ਉਹ ਘੱਟ ਹੈਗਾ, ਬਾਕੀ ਘਰੇ ਜਾ ਕੇ ਪਾ ਲਾਂਗੇ। ਘਰੇ ਜਾ ਕੇ ਪਾ ਲਾਂਗੇ ਹੋਰ, ਇਹ ਤਾਂ ਘੱਟ ਆ ਹਜੇ।
हल्दी पा ली है?
ਹਲਦੀ ਵੀ ਪਾਵਾਂਗੇ ਹਨਾ?
हाँ, हल्दी पा ली।
ਹਲਦੀ ਲਿਆਇਆ?
नहीं, वही पा लिया, क्या हो गया?
ਆਹੋ।
ना बेटा, गिर जाएगा।
ਲਓ ਜੀ, ਹੁਣ ਲਸਣ ਤੇ ਉਹਦੇ ਵਿੱਚ ਪਾਤੀਆਂ ਮਿਰਚਾਂ।
बाबू।
ਮੰਮੀ, ਲਾ ਕੇ ਆਵਾਜ਼ ਦੇਖੋ ਇਹਦੀ। ਢੋਲਕ ਵਰਗੀ ਆ ਨਾ?
ਪਾਈ ਪਾ।
ਨੱਚੋ ਮੰਮੀ ਤੁਸੀਂ।
ਕਮਲਿਆ, ਬਹਿ ਜਾ।
ਬਹਿ ਜਾ।
ਅਮਰੂਦ ਖਾ ਲਓ ਨਾਲ ਨਾਲ। ਅਸੀਂ ਅਮਰੂਦ ਖਾ ਰਹੇ ਹਾਂ, ਅਮਰੂਦ ਤੋੜ ਲਏ ਸੀ ਅਸੀਂ, ਮਿੱਠੇ ਨੇ। ਲੈ ਮੰਮੀ।
ਕੋਈ ਨਾ ਕਰ।
ਚੱਕ ਫੜੀ।
ਇੱਕ ਲੈ ਲਾ ਮੰਮੀ। ਮੰਮੀ।
ਹਾਂ।
ਮੰਮੀ, ਅਮਰੂਦ ਦਾ ਪਾਪਾ।
ਮੰਮੀ, ਇਹ ਤਾਂ ਸੌਖਾ ਹੀ ਹੈ ਫਿਰ ਕੁੱਟਣਾ, ਆਪਾਂ ਇਹੀ ਲੈ ਆਉਣੇ ਆ। ਕੁੰਡੀ ਸੋਟੇ 'ਚ ਤਾਂ ਜ਼ੋਰ ਲੱਗਦਾ।
ਇਹ ਤਾਂ ਜ਼ੋਰ ਲੱਗਦਾ, ਦੇ ਦੇ ਬੱਟ ਆ ਚੱਕ ਦੇਖ।
ਤੂੰ ਤਾਂ ਪੋਲਾ ਪੋਲਾ ਜਿਹਾ ਮਾਰਦੇ।
ਮੇਰਾ ਹੱਥ ਦੁਖਦਾ।
ਮੰਮੀ।
ਕੰਮ ਨਹੀਂ ਨਾ ਕਰਦਾ ਹੱਥ ਕਿੱਥੇ।
ਮੰਮੀ, ਇੱਕ ਹੋਰ ਅਮਰੂਦ। ਨਾ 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 ਨਾ, ਆਹ ਦੇਖੋ। ਕਿੱਥੇ ਕਿੱਥੇ ਲੱਭਿਆ ਸੀ ਮੈਂ।
ਓਏ ਤੂੰ ਡਿੱਗਣਾ ਜਾਈਂ, ਡਿੱਗਣਾ ਜਾਈਂ ਤੂੰ, ਹਨਾ, ਮੂੰਹ ਉੱਪਰ ਨੂੰ ਚੱਕਿਆ ਹੋਇਆ।
ਇੱਥੇ ਕਿੱਥੇ ਦੇਖਿਆ ਸੀ ਮੈਂ?
इस तो घुमाइए।
ਅੱਬੂ। ਆਂਟੀ।
हाँ।
ਮੰਮਾ, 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 ਨੱਚੋ। ਮੰਮੀ, ਮੰਮੀ, ਨੱਚੋ।
ਹਾਂ।
ਨੱਚੋ।
ਖੜ ਜਾ, ਗੱਲ ਕਰਦੇ ਆ। ਇੱਧਰ ਦੇਖ, ਆਂਟੀ ਉਹਦੇ ਅਚਾਰ ਬਣਾ ਕੇ ਦਊਗੀ ਆਪਾਂ ਨੂੰ ਆਂਟੀ।
ਕਿਹੜਾ ਅਚਾਰ?
ਮਿਰਚਾਂ ਦਾ।
एक तो ये खराब नहीं और एक ये बढ़िया लगे।
ਮੋੜੀ ਆਨੋ ਤੁੱਕਾ ਮੰਮੀ ਨੱਚੋ, ਮੰਮਾ ਨੱਚ।
लगे सारी सब्जी खावे।
ਪਰੌਂਠੇ ਨਾਲ ਵੀ ਧਰ ਲਓ ਚਾਹੇ ਇਹਨੂੰ।
और कहीं के साथ खा लो, बहुत अच्छा लगे।
ਖਰਾਬ ਤਾਂ ਨਹੀਂ ਹੋ?
भाई, वो म्हारा तो होया नहीं खराब, बस पानी का हाथ ना लगा।
ਨਾ ਆਂਟੀ, ਆਪਣੇ ਕੋਈ ਅਚਾਰ ਵੀ ਨਹੀਂ ਖਰਾਬ ਹੋਇਆ ਕਦੇ ਵੀ। ਨਾ ਮੈਂ ਪਾਇਆ ਕਿੰਨੀ ਵਾਰ, ਮੇਰਾ ਨਹੀਂ ਕਦੇ ਖਰਾਬ ਹੋਇਆ, ਮੰਮੀ ਦੇ ਹੱਥ ਦਾ ਨਹੀਂ ਹੁੰਦਾ ਜਮਾ ਵੀ ਖਰਾਬ। ਆਹ ਡੱਬੇ 'ਚ ਪਾ ਦਿਓ ਆਂਟੀ। ਹਾਂ, ਫਿਰ ਛੋਟਾ ਕੋਈ ਹੈ ਨਹੀਂ ਸੀ ਖਾਲੀ।
नहीं, बस इसमें ये ठीक है, नमक तो बतेरा ही हुई।
ਹਾਂ ਆਂਟੀ।
ਨਾਲੇ ਖੁੱਲੇ ਨੂੰ ਹਵਾ ਲੱਗ ਜੂ।
जब सोचेगी तो तेल डालना है और थोड़ा सा तेल डाल लिया, वैसे तो है नहीं जरूरत।
ਦੇਖ ਲਓ, ਹੁਣੀ ਪਾ ਦਿਓ ਫਿਰ।
ਲਓ ਜੀ, ਆਪਣਾ ਅਚਾਰ ਬਣ ਕੇ ਤਿਆਰ ਆ, ਚੈੱਕ ਕਰ ਸਕਦੇ ਹੋ ਤੁਸੀਂ, ਇਦਾਂ ਦਾ ਬਣਾਇਆ ਆਂਟੀ ਨੇ।
मैं भी कूट लूँ।
ਹੁਣ ਇਹਦੇ ਵਿੱਚ ਹੀ ਕੁੱਟ ਲਓ ਸਮਾਂ ਲੱਗੇ ਹੋਏ।
हाँ, लग तो रही अब।
ਹਾਂ, ਹਲਦੀ ਮਸਾਲਾ ਹੋਰੀ ਪਿਆ ਆ ਢੱਕਣ ਦੇ।
ਆਹ ਦੇਖੋ, ਅਚਾਰ ਬਣ ਕੇ ਤਿਆਰ ਆ।
ਤਿਆਰ ਹੋ ਗਿਆ।
ਕਿੰਨਾ ਘੈਂਟ ਬਣਿਆ ਓਏ, ਮੇਰੇ ਮੂੰਹ 'ਚ ਪਾਣੀ ਆਈ ਜਾਂਦਾ ਦੇਖ ਕੇ।
ਸਾਡੀ ਬਹੂ ਦੇ ਮੂੰਹ 'ਚ ਤਾਂ ਪਾਣੀ ਵੀ ਆਉਣ ਲੱਗ ਗਿਆ, ਬੋਚ ਕੇ ਰੱਖੀ।
ਇਹ ਤੁਸੀਂ ਦੱਸਿਓ ਚੈੱਕ ਕਰਕੇ ਤੁਹਾਨੂੰ ਕਿਵੇਂ ਲੱਗਿਆ ਅਚਾਰ।
ਦੇਖ ਲੈ, ਪਰੌਂਠੇ ਨਾਲ ਵੀ ਖਾਧਾ ਜਾਂਦਾ ਹੈ।
ਕਿੰਨਾ ਵਧੀਆ ਪਾਇਆ ਇਹਦੇ ਵਿੱਚ ਅਦਰਕ ਕੁੱਟਿਆ, ਲਸਣ ਕੁੱਟਿਆ ਤੇ ਸੌਂਫ ਪਾਈ ਆ ਤੇ ਰਾਈ ਪਾਈ ਆ। ਰਾਈ ਤੇ ਸੌਂਫ ਦੋਨੇ ਰੋਸਟ ਕਰਕੇ ਤਵੇ ਤੇ, ਜਾਣੀ ਥੋੜਾ ਜਿਹਾ ਸੇਕ ਲਵਾ ਕੇ ਉਹਨਾਂ ਨੂੰ, ਉਹ ਕੁੱਟ ਕੇ ਵਿੱਚ ਹੀ ਉਹ ਕੁੱਟਤੀਆਂ, ਵਿੱਚ ਨੂਣ ਪਾਇਆ, ਹਲਦੀ ਪਾਈ ਆ, ਇੱਕ ਪਾਇਆ ਤੇਲ ਸਰੋਂ ਦਾ, ਇੱਕ ਪਾਇਆ ਉਹਦਾ ਅੰਬ ਦੇ ਅਚਾਰ ਦਾ ਮਸਾਲਾ। 2 ਚਮਚੇ ਪਾਏ ਨੇ ਸਿਰਫ ਅੰਬ ਦੇ ਅਚਾਰ ਦੇ ਮਸਾਲੇ ਦੇ, 1 ਚਮਚਾ ਤੇ 2 ਚਮਚੇ ਪਾਏ ਨੇ ਆਂਟੀ ਨੇ, ਥੋੜਾ ਜਿਹਾ ਪਾਇਆ। ਹੁਣ ਆਪਣਾ ਅਚਾਰ ਬਣ ਕੇ ਤਿਆਰ ਆ, ਦੇਖੋ ਕਿੰਨਾ ਘੈਂਟ ਲੱਗ ਰਿਹਾ।
ਵਧੀਆ।
ਦੇਖੋ। ਆਂਟੀ ਨੇ ਵੀ ਬਣਾਉਣਾ ਸੀ ਅਚਾਰ ਅੱਜ, ਆਂਟੀ ਵੀ ਹੁਣ ਬਣਾ ਰਹੇ ਨੇ ਆਪਦੇ ਵਾਲਾ ਅਚਾਰ। ਆਂਟੀ ਤਾਂ ਥੋੜਾ ਜਿਹਾ ਪਾਉਣਗੇ ਕਿਉਂਕਿ ਅੰਕਲ ਘੱਟ ਖਾਂਦੇ ਨੇ, ਕੱਲੀ ਆਂਟੀ ਹੀ ਖਾਂਦੇ ਨੇ। ਜਦੋਂ ਆਂਟੀ ਦੇ ਬੱਚੇ ਆਉਂਦੇ ਹੁੰਦੇ ਨੇ ਜਾਂ ਉਹ ਖਾਂਦੇ ਨੇ ਬਸ ਆ ਕੇ। ਦੇਖੋ ਤੁਸੀਂ। ਕਰਨੀ ਪੈਣਗੇ ਫਿਰ ਪਰੇ, ਉੱਥੇ ਬੈਠਣਾ ਪਊਗਾ ਉਧਰ ਨੂੰ ਮੂੰਹ ਕਰਕੇ ਹੁਣ। ਲਓ ਜੀ ਗਾਇਸ, ਚਾਹ ਪੀ ਲਓ, ਮੇਰੇ ਤੋਂ ਤਾਂ ਰਿਹਾ ਨਹੀਂ ਗਿਆ। ਆਪਾਂ ਤਾਂ ਨਵਾਂ ਅਚਾਰ ਧਰ ਲਿਆ ਰੋਟੀ ਦੇ ਉੱਪਰ।
ਤੇਰੀ ਲਾਲ ਤਾਂ ਉਦੋਂ ਹੀ ਨਿਕਲਦੀ।
ਆ ਰਾਤ ਵਾਲੀ ਰੋਟੀ ਤੀ, ਮੈਂ ਤਾਂ ਉਹੀ ਗਰਮ ਕਰ ਲਈ, ਮੈਂ ਤਾਂ ਰੋਟੀ ਤੇ ਧਰ ਲਈ, ਮੇਰੇ ਤੋਂ ਨਹੀਂ ਰਿਹਾ ਗਿਆ।
ਬਿਮਾਰ ਹੋ ਗਈ ਤੂੰ।
ਮੇਰੇ ਤਾਂ ਮੂੰਹ 'ਚ ਪਾਣੀ ਆਈ ਜਾਂਦਾ ਸੀ ਭਾਈ ਅਚਾਰ ਦੀ ਖੁਸ਼ਬੂ
ਰਾਤ ਰੋਟੀ ਦੀ ਲਾ ਲੈਂਦੀ ਇੱਕ।
ਨਾ, ਬਣਾਵਾਂਗੇ ਬਸ ਹੁਣ ਸ਼ਾਮ ਨੂੰ, 4:30 ਤਾਂ ਹੋਣ 4:20 ਹੋ
ਕੋਈ ਨਾ, ਵੀ ਕਰੇਂਗੀ।
ਚਾਹ ਪੀਣ ਲੱਗਿਆ। ਬੱਚੇ ਚਲੇ ਗਏ ਟਿਊਸ਼ਨ ਤੇ, ਮੈਂ ਕਿਹਾ ਚੱਲ ਖਾ ਕੇ ਦੇਖਦੇ ਆ ਥੋੜਾ ਜਿਹਾ ਅਚਾਰ ਕਿਹੋ ਜਿਹਾ।
ਸੀ ਸੀ ਨਾ ਕਰੀਂ ਫਿਰ।
ਉਹਦਾ ਕਰੂੰਗੀ। ਮਿਰਚਾਂ ਪਤਾ ਕਿੰਨੀਆਂ ਕੌੜੀਆਂ ਨੇ ਆਂਟੀ ਕੇ, ਮਿਰਚਾਂ ਨੇ ਕੌੜੀਆਂ ਬਹੁਤ ਨੇ।
ਸਮਾਂ ਆਂਟੀ ਨੇ ਵੀ ਤੇਰੀ ਨੇ ਪਾ ਲਿਆ ਨਾ। ਹਾਂ।
ਪੁੱਠੇ ਕੰਮ ਕਰਦੀ ਰਹੂ ਜਿੰਨੇ।
ਆ ਜਾ।
ਆ ਜਾ ਗਈ।
ਤੈਨੂੰ ਰਾਹ ਕਰਕੇ ਦੇ।
ਕਿੱਥੇ ਬੈਠੂ ਮੈਂ?
ਇੱਧਰ ਬੈਠੇਗੀ। ਨਾਲੇ ਰਾਹ ਕਰਕੇ ਦੇ, ਨਾਲੇ ਫਿਰ ਕਹਿੰਦੇ ਪੁੱਠੇ ਕੰਮ ਕਰੀ।
ਨਹੀਂ, ਫਿਰ ਹੁਣ ਆਪਾਂ ਇਹ ਰੱਖਾਂਗੇ ਕਿੱਥੇ? ਸਾਰੇ ਇੱਥੇ ਆਉਣੇ ਨਹੀਂ।
ਉਹ ਕੋੜ ਕੱਲਾ ਲੜ ਜਾਣਾ।
ਇੱਧਰ ਮਿਸਤਰੀ ਨੇ ਸੈਲਫ ਪਾਤੀ, ਹੁਣ ਸੈਲਫ ਚੱਕਣੀ ਪਊਗੀ।
ਨਾ, ਸੈਲਫ ਕਾਹਦੇ ਚੱਕਣੀ ਪੈਣੀ? ਸੈਲਫ ਨਹੀਂ ਪਾਉਣੀ, ਚੱਕ ਲੈ।
ਆ ਧਨੀਆ ਦੇਖ ਲਓ, ਮੇਰੀ ਮੰਮੀ ਦਾ ਬੀਜਿਆ ਹੋਇਆ, ਮਿੱਟੀ ਸਾਰੀ ਸੁੱਕੀ ਪਈ ਹੈ।
ਹੋਇਆ ਨਹੀਂ, ਇਹਨੂੰ ਸੁੱਟਦੇ ਆ ਅੱਜ।
ਸਿੱਟਣਾ ਨਹੀਂ ਹੈਗਾ, ਇਹ ਮਿੱਟੀ ਨਹੀਂ ਵਧੀਆ ਮੰਮੀ, ਚਿੱਟੇ ਰੰਗ ਦੀ ਮਿੱਟੀ ਹੈ ਇਹ।
ਪਾਂਡੂ ਜਿਹੀ ਵਾਲੀ ਹੈ ਨਾ।
ਹੋਰ ਰੇਤਾ ਹੈ, ਇਹ ਮਿੱਟੀ ਥੋੜੀ ਆ, ਅਸਲੀ ਮਿੱਟੀ 'ਚ ਹੁੰਦਾ ਧਨੀਆ।
ਲਿਆਇਆ ਕਰਾਂਗੇ ਆਪਾਂ ਤਾਂ, 10 ਰੁਪਏ ਦਾ ਧਨੀਆ ਨਹੀਂ ਆਊਗਾ?
ਹਾਂ, ਧਨੀਆ ਦਾ ਘਾਟਾ ਆਪਾਂ ਨੂੰ।
ਹਾਂ, ਲੋਕੀ ਪੰਡਾਂ ਪੰਡਾਂ ਬੰਨ੍ਹ ਬੰਨ੍ਹ ਲੋਕਾਂ ਨੂੰ ਰਾਸ਼ਨ ਸੁੱਟਦੇ ਨੇ।
ਆਪਾਂ ਧਨੀਆ ਹੀ ਲੈ ਸਕਦੇ 10 ਰੁਪਏ।
ਆਪਾਂ ਇੱਕ ਧਨੀਆ ਨਹੀਂ ਲੈ ਸਕਦੇ।
ਇਹ ਹੁਣ ਦੇਖ ਦੇਖ ਦੇਖ, ਸਟਾਰਟ। ਹੱਥ ਝਾੜ ਕੇ ਖੜੀ ਹੋ ਗਈ ਦੇਖ। ਉਹ ਡੱਕਾ ਡਿੱਗੂ ਮਗਰ ਤੇਰੇ, ਢੂਹੀ ਚ ਲੱਗਿਆ ਪਿਆ।
ਕਿੰਨਾ ਕੁ ਚਿਰ ਖਾ ਲੈਂਦੇ, ਰਾਤ ਦੇ 45 ਨਿਕਲਣਗੇ ਜਿਹੜੀਆਂ ਮੇਰੀਆਂ ਬਾਪ ਦੀਆਂ ਰੰਨਾਂ ਖਾਂਦੀਆਂ।
ਬਾਪ ਦੀ।
ਕੋਈ ਨਾ, ਹੁਣ ਤਾਂ ਵਗ ਗਿਆ ਇੱਥੋਂ, ਹੁਣ ਗੰਢਣ ਬਦਲੇ ਲਾਉਂ ਆ ਜਾਵੇ ਛਡਾਉਣ।
ਹਾਂ।
ਮੈਂ ਫਿਰ ਅਗਲਾ ਕਹੂ, ਤੂੰ ਉੱਥੋਂ ਚੱਲ ਕੇ ਕਿਉਂ ਆਇਆ, ਤੇਰਾ ਕੀ ਹੈ ਇੱਥੇ ਹੁਣ, ਜਦ ਤੂੰ ਵਗ ਗਿਆ ਕਿਰਾਏ ਤੇ। ਹੁਣ ਛੁਡਾ ਕੇ ਦਿਖਾਵੇ ਰੰਡੀਆਂ ਨੂੰ।
ਮੇਰੇ ਰੱਬਾ, ਮੇਰੀ ਮੰਮੀ ਦੇ ਗਾਲਾਂ ਸੁਣ। ਆ ਕਾਹਤੋਂ ਮਗਰ ਖੜਾ ਕਰਿਆ? ਆ ਤੇਰੇ ਮਗਰ ਖੜਾ, ਇਹ ਤੈਨੂੰ ਸਪੋਰਟ ਲਈ ਖੜਾ ਹੈ।
ਆਹ ਨੂੰ ਅੱਡੀ ਲਾਉਣ ਦੀ ਹੈ।
ਮੰਮੀ, ਮੇਰਾ ਬੱਲਬ ਤਾਂ ਟੰਗ ਦੇ ਚੁੱਲ੍ਹੇ ਤੇ।
ਟੰਗੂਗੀ ਪੁੱਤ।
ਮਿਸਤਰੀ ਨੇ ਮੇਰਾ ਬੱਲਬ ਹੀ ਲਾਤਾ ਚੁੱਲ੍ਹੇ ਤੋਂ, ਲੜੀਆਂ ਲਾਉਣ ਦੇ ਮਾਰੇ।
ਮੈਂ ਕਿਹਾ ਇੱਥੇ ਜਗ੍ਹਾ ਨਹੀਂ ਕਰ ਲਈਏ। ਨਹੀਂ ਕੋੜ ਕਰ ਲੈ ਕੁੜੀਏ, ਕਿੱਡੇ ਕਿੱਡੇ ਦੀ। ਹੁਣ ਤਾਂ ਸਮਾਂ ਆਪਾਂ ਨੂੰ ਸੌਖਾ ਹੋ ਗਿਆ ਕੰਮ।
ਹੋਰ ਵਧੀਆ।
ਹੁਣ ਬੋਲ ਨਹੀਂ ਸਕਦੇ ਨਾ ਪੁਲਿਸ ਵਾਲੇ ਕਹੇ ਕੁਛ, ਅਗਲਾ ਕੋ ਕਰੂਗੀ। ਉੱਥੇ ਜਾ ਕੇ ਦਿਖਾਉਣ, ਫਿਰ ਉੱਥੇ ਜਲੂਸ ਨਿਕਲ ਜੂਗਾ।
ਗਈਆਂ ਤਾਂ ਹੈਗੀਆਂ ਨੇ ਅੱਜ।
ਜਾ ਆਉਣ ਦੇ ਅੱਜ, ਫਿਰ ਕੀ ਆ, ਫਿਰ ਚੰਗੇ ਜਲੂਸ ਕੱਢੂਗਾ ਉੱਥੇ ਜਾ ਕੇ ਲਿਆ ਕੇ।
ਮੰਮੀ, ਹੁਣ ਤੂੰ ਕਰੀ ਕੀ ਜਾਨੀ ਆ? ਅੱਧੇ ਉੱਧਰ ਕਰਤੇ, ਅੱਧੇ ਇੱਧਰ ਕਰਤੇ, ਹੁਣ ਇਹ ਚੱਕਰ ਕੀ ਆ?
ਓਏ ਆੜਤ ਗਿਆ।
ਲੈ।
ਬੋੜਾ ਤਾਂ ਉਹਦੇ ਪੁਲਿਸ ਵਾਲੇ ਦੀ ਲਾ ਚਿੱਠੀ ਤੇ ਫਾਰਮ ਹੋਇਆ ਫਿਰਦਾ ਵੀ ਮੇਰਾ ਫੈਸਲਾ, ਮੇਰਾ ਫੈਸਲਾ। ਗੱਲ ਬਾਤ ਖੜ ਜਾ, ਆ ਗੱਲ ਬਾਤ।
ਗਾਇਸ, ਆਪਣਾ ਹੋ ਗਿਆ ਸ਼ਾਮ ਦਾ ਟਾਈਮ। ਸ਼ਾਮ ਦੇ ਵੱਜ ਗਏ ਨੇ ਨਾ, ਵੱਜਣ ਵਾਲੇ ਨੇ 6:30। ਆਪਣਾ ਮੇਥੀ ਵਾਲੀ ਰੋਟੀ ਬਣਾਉਣ ਦਾ ਪ੍ਰੋਗਰਾਮ ਚੱਲ ਰਿਹਾ ਚੁੱਲ੍ਹੇ ਤੇ।
ਤਵਾ ਤਾਂ ਇੱਧਰ ਸਾਂਭ ਕੇ ਰੱਖਦਾ।
ਆ ਇਹਦੇ ਵਿੱਚ ਲੁਕਿਆ ਪਿਆ ਸੀ, ਸਾਨੂੰ ਕੀ ਦਿਖੇ ਇਹ?
ਆਲੂ ਦੇ ਪਰਾਠੇ ਬਣਾਉਣੇ ਹੋ?
ਹੋਰ।
ਮੈਂ ਅੰਦਰ ਲੱਭੀ ਜਾਂਦੀ, ਮੈਂ ਬਾਹਰੇ ਧਰ ਕੇ ਭੁੱਲ ਗਈ।
ਫਿਰ ਤੂੰ ਨਾਲ ਲੈ ਕੇ ਆਇਆ ਸੀ ਨਾ ਚੱਕ।
ਸ਼ੋਮੀ, ਰੋਟੀ ਖਾਏਗਾ ਮੇਥੇ ਵਾਲੀ? ਉੱਪਰ ਘਿਓ ਧਰ ਕੇ, ਆ ਦੇਖੋ ਨਵਾਂ ਦੇਸੀ ਘਿਓ ਬਣਾਇਆ ਜੋ ਬਣੇ, ਧਰ ਕੇ ਖਾਇਓ ਹੁਣ, ਠੀਕ ਹੈ? ਉਹ ਤਾਂ ਪੁਰਾਣਾ ਹੋ ਗਿਆ ਸੀ।
ਕਿਹੜਾ?
ਪਹਿਲਾਂ ਵਾਲਾ। ਆ ਜਾਓ ਵੀ, ਰੋਟੀ ਖਾ ਲਓ ਗਰਮ ਗਰਮ ਮੇਥੇ ਵਾਲੀ, ਹਨਾ ਵੀ? ਅੱਜ ਅਸੀਂ ਮੇਥੇ ਕੁੱਟੇ ਨਹੀਂ, ਅੱਜ ਕੱਟ ਕੇ ਬਣਾਏ ਨੇ। ਉਹ ਤਾਂ ਜਾ ਰਹੀ ਸੀ ਗੱਡੀ।
ਅੱਛਾ। ਪਹਿਲਾਂ ਭੰਬਲ ਦਾ ਆਪਾਂ ਨੇ ਕੱਢਤਾ ਤੇ ਫਿਰ ਮੈਂ ਉਹ ਇਹ ਤੋਂ ਲਿਫਾਫੇ ਮੰਗਾਏ ਦੋ।
ਮੱਚੀ ਹੋਈ ਸੀ ਅੱਗ?
ਹੋਰ ਫਿਰ ਉਹਦੇ ਨਾਲ ਮਚਾਈ ਮੈਂ।
ਆ ਕਿੰਨੀ ਗੰਦੀ ਵੀਡੀਓ ਹੁੰਦੀ ਆ।
ਜੋ ਹੁਣ ਉਰੇ ਮੈਟ ਵਿਛਾ ਲਾ ਬੱਚੇ, ਹੁਣ ਤਾਂ ਠੰਡ ਹੋ ਗਈ, ਹੁਣ ਨਹੀਂ ਮੱਛਰ ਹੈਗਾ ਬਾਹਰ। ਮੱਛਰ ਤਾਂ ਹੁਣ ਨਾ ਹੈ ਨਹੀਂ, ਜੀਰੀਆਂ ਦੇ ਧੂਏ ਨਾਲ ਮੱਚ ਗਿਆ ਮੱਛਰ ਤਾਂ ਹੁਣ।
ਇੱਥੇ ਕੀੜੀਆਂ ਨਾ ਆਉਣ ਨਾਲੇ ਹੁਣ ਦੇਖ।
ਹੁਣ ਨਹੀਂ ਝਾਕਦਾ।
ਅੱਗ ਲਾਈ ਜਾਂਦੀ।
ਮੱਛਰ ਹੁਣ ਨਹੀਂ ਝਾਕਦਾ, ਨਾ ਕੋਈ ਛਿਪਕਲੀ ਆਉਂਦੀ ਆ ਹੁਣ ਦੇਖ ਉੱਤੇ।
ਸਰਦੀਆਂ 'ਚ ਤਾਂ ਨਜ਼ਾਰਾ ਹੀ ਨਜ਼ਾਰਾ, ਕੋਈ ਛਿਪਕਲੀ ਨਹੀਂ, ਕੋਈ ਡੱਡੂ ਨਹੀਂ, ਕੋਈ ਮੱਛਰ ਨਹੀਂ, ਕੋਈ ਮੱਖੀ ਨਹੀਂ।
ਹਾਂ, ਇੱਥੇ ਮੈਨੂੰ ਪੈ ਗਿਆ ਤੀ ਉਹ ਕੋੜ ਘੇਰਲਾ
ਉਹ ਕੋੜ ਕੇਲਾ ਦੀ, ਉਹ ਛਿਪਕਲੀ ਦਾ ਘਰ ਵਾਲਾ ਦੀ ਕਿ ਡੈਡੀ ਦੀ?
ਤਾਂ ਹੀ ਖੜਕਾ ਜਿਹਾ ਹੋ ਰਿਹਾ ਤੀ ਇੱਧਰ।
ਘਰ ਵਾਲਾ ਹੀ ਸੀ। ਇਹ ਨਹੀਂ ਕਿਤੇ ਮਾਰਿਆ ਠੇਡਾ ਠੂਡਾ ਜਾਂ ਕੱਦੂ ਜੀ ਨੂੰ।
ਮੈਂ ਥੋੜੀ ਨਾ ਮਾਰਿਆ
ਕੱਦੂ ਤਾਂ ਇੱਧਰ ਆਉਂਦਾ ਹੀ ਨਹੀਂ,
ਕੱਦੂ।
ਫਿਰ ਕਰੇਲਾ ਤਾਂ ਆਉਂਦਾ।
ਨਾਮ ਲਾ ਦਿੰਦੇ ਤੁਸੀਂ।
ਲਓ,
ਮੈਂ ਹਾਂ ਸੱਚ ਬੋਲਦੀ ਹੈ।
ਦਾਦੀ ਝੂਠ ਬੋਲਦੀ ਆ।
ਸੱਚ ਬੋਲਦੀ ਆ।
ਨਾ ਨਾ ਨਾ, ਇਹ ਝੂਠ ਬੋਲਦੀ ਹੈ ਤੂੰ ਪੱਕਾ।
ਚੰਗਾ, ਦਾਦੀ ਕਿਵੇਂ ਤੁਰਦੀ ਹੁੰਦੀ ਆ, ਤੁਰ ਕੇ ਤਾਂ ਦਿਖਾ ਦੇ।
ਦੇਖੋ
ਕਿਵੇਂ ਦਿਖਾਈ ਉਧਰ ਨੂੰ ਆਊ ਇਧਰੋਂ ਦੀ।
ਪਿੱਕਾ ਪਿੱਕਾ ਦੇਖੋ।
ਚੱਲ
ਤਾਰ ਨਾ ਲੱਗੇ ਤੇਰਾ, ਨੰਗੀਆਂ ਨੇ ਤਾਰਾਂ ਇਹਦੇ ਤੇ।
ਆ ਜਾ। ਕੀ ਕਹਿੰਦੀ ਦਾਦੀ?
ਜਵਨ ਹੋਲਦੀ ਉਹ ਦੌੜ ਉਹ ਲੱਭੀ।
ਚਲੋ,
ਆ ਦੇਖ ਤਾਂ ਲਓ ਮੰਮੀ, ਕਿੱਡਾ ਮੱਛਰ ਆ, ਤੁਸੀਂ ਕਹਿ ਰਹੇ ਤੇ ਮਰ ਗਿਆ।
ਮੈਂ ਤਾਂ ਬਸ
ਮਰਿਆ ਨਹੀਂ ਅਜੇ ਮੱਛਰ ਹੈਗਾ।
ਐਡਾ ਮੱਛਰ ਆ ਏਡਾ।
ਮੱਛਰ ਦਾ ਪਾਪਾ ਦੀ।
ਓਏ ਕੀ ਹੋ ਗਿਆ?
ਹਾਏ।
ਲਓ ਜੀ ਗਾਇਜ਼, ਰੋਟੀ ਖਾ ਲਓ, ਨਾਲ ਉੱਪਰ ਦੇਸੀ ਘਿਓ, ਮੇਥੀ ਵਾਲੀ ਰੋਟੀ ਤੇ ਨਾਲ ਅਸੀਂ ਲੈ ਲਿਆ ਮਿਰਚਾਂ ਦਾ ਅਚਾਰ। ਮੈਂ ਤਾਂ ਮਾੜਾ ਜਿਹਾ ਲਿਆ, ਮੰਮੀ ਨੂੰ ਵੱਧ ਲਿਆ ਕੇ ਦਿੱਤਾ।
ਅੱਜ ਬਣਾਇਆ
ਦੇਖਦੇ ਆ ਮੰਮੀ ਧੂੰਆਂ ਕੱਢਤਾ। ਜਦੋਂ ਮੈਂ ਦੁਪਹਿਰੇ ਖਾਧੀ ਇੱਕ ਰੋਟੀ, ਮੈਨੂੰ ਚਾਹ ਪੀਣੀ ਔਖੀ ਹੋ ਗਈ।
ਫਿਰ ਤੈਨੂੰ ਪੰਗਾ ਲੈਣ ਨੂੰ ਕਹਿੰਦੇ।
ਚਾਹ ਨਾਲ ਤਾਂ ਵੱਧ ਮਿਰਚ ਲੱਗਦੀ ਸੀ, ਇੱਕ ਚਾਹ ਗਰਮ ਸੀ, ਮੇਰਾ ਤਾਂ ਹਲਕ ਮੱਚ ਗਿਆ, ਨਾਲੇ ਜੀਭ ਮੱਚ ਗਈ। ਹੋਰ ਮੰਮੀ ਨੂੰ ਵੀ ਲਿਆਦਾ, ਹੁਣ ਮੈਂ ਵੀ ਲਿਆਂਦਾ। ਹੁਣ ਲੱਗਿਆ ਦੋ ਜਾਣੇ ਰੋਟੀ ਖਾਣ।
ਮੰਮੀ ਨੇ ਇਹ ਤਮਾਸ਼ਾ ਦੇਖਦੀ ਹੈ ਵੀ ਮੰਮੀ ਦਾ ਤਮਾਸ਼ਾ ਦੇਖਣਾ ਕੀ ਹੁੰਦਾ।
ਹੋਰ ਸੋਮ ਨੇ ਰੋਟੀ ਖਾ ਲਈ, ਜੋ ਵੀ ਕਹਿੰਦਾ ਮੈਨੂੰ ਭੁੱਖ ਨਹੀਂ ਹੈਗੀ ਰੋਟੀ ਦੀ। ਇਹ ਲੱਗੇ ਹੋਏ ਨੇ ਦੋਨੇ ਜਾਣੇ ਟੀਵੀ ਦੇਖਣ। ਜੋ ਵੀ ਉਹਨੂੰ ਬੈੱਡ ਤੇ ਪਾ ਲਾ, ਨੰਗੇ ਪੈਰ ਖੜਾ ਥੱਲੇ, ਉਹਨੂੰ ਖੰਘ ਜ਼ੁਕਾਮ ਤਾਂ ਪਹਿਲਾਂ ਹੀ ਘੁਲਿਆ ਪਿਆਗਾ, ਉਹ ਤਾਂ ਹੈਗਾ ਬਾਜਾ। ਵੱਜ ਗਏ ਨੇ 9:30 ਤੇ ਆਪਾਂ ਰੋਟੀ ਪਾਣੀ ਖਾ ਕੇ ਹੋ ਗਏ ਸੀ ਫ੍ਰੀ। ਜੋ ਵੀ ਨੇ ਨੀ ਅੱਜ ਰੋਟੀ ਖਾਧੀ ਤੇ ਮੈਂ, ਸੋਹਮ ਨੇ ਤੇ ਮੰਮੀ ਨੇ ਰੋਟੀ ਖਾਧੀ ਸੀ। ਬਹੁਤ ਟੇਸਟੀ ਰੋਟੀ ਬਣੀ ਸੀ ਮੇਥੇ ਵਾਲੀ। ਕੀ ਲੈਣਾ? ਲੱਡੂ ਜੋ ਵੀ ਕੱਲ ਨੂੰ ਮੈਂ ਤੈਨੂੰ ਤਾਜ਼ੇ ਲੱਡੂ ਲਿਆ ਦੂੰਗੀ ਫਰੈਸ਼, ਇਹ ਨਾ ਖਾਈ ਬੱਚੇ। ਕੱਲ ਨੂੰ ਤਾਜ਼ੇ ਲਿਆ ਦੂੰਗੀ ਦੋਨਾਂ ਨੂੰ, ਬੇਸਣ ਦੇ ਲਿਆ ਕੇ ਦਊਂਗੀ ਕੱਲ ਨੂੰ। ਬੱਚੇ ਲੱਡੂ ਮੰਗਦੇ ਨੇ, ਬੇਸਣ ਦੇ ਲਿਆ ਦੂੰਗੀ, ਨਾਲੇ ਸੋਹਮ ਖਾ ਲੈਂਦਾ। ਦੇਖੋ ਮੇਰਾ ਸੋਹਮ ਕਿੰਨਾ ਸੁਸਤ ਹੋਇਆ ਪਿਆ, ਠੀਕ ਨਹੀਂ ਹੈਗਾ ਅਜੇ। ਦਵਾਈ ਵੀ ਦੇਤੀ ਇਹਨੇ। ਪਹਿਲਾਂ ਤਾਂ ਉਲਟੀ ਕਰਤੀ ਸੀ ਸਾਰੀ ਰੋਟੀ ਇਹਨੇ ਕੱਢਤੀ ਆ, ਉਹਦੇ ਕਰਕੇ ਹੁਣ ਇਹ ਸੁਸਤ ਜਿਹਾ ਹੋ ਗਿਆ। ਹੁਣ ਮੈਂ ਇਹਨੂੰ ਦੁੱਧ ਨਹੀਂ ਦਿੱਤਾ, ਕੱਲਾ ਅੱਧਾ ਗਲਾਸ ਦੁੱਧ ਦਾ ਵਿੱਚ ਤੁਲਸੀ ਕਾੜ ਕੇ ਚੰਗੀ ਤਰ੍ਹਾਂ ਸਿਮ ਤੇ ਰੱਖ ਕੇ ਦੁੱਧ ਨੂੰ ਤੁਲਸੀ ਪਾ ਕੇ ਇਹਨੂੰ ਦੁੱਧ ਦਿੱਤਾ। ਮੈਂ ਕਿਹਾ ਇਕੱਲੇ ਦੁੱਧ ਨਾਲ ਵੀ ਖੰਘ ਜ਼ਿਆਦਾ ਉੱਠੂਗੀ ਹਨਾ। ਤੇ ਇਹਦੇ ਵਿਕਸ ਲਾਈ ਆ, ਦੇਖੋ ਮੈਂ ਵਿਕਸ ਵੀ ਸਰਾਣੇ ਰੱਖੀ ਬੈਠੀ ਆ। ਆਹ ਇਹਦੀ ਛਾਤੀ ਤੇ ਮਲੀ ਆ। ਵੈਸੇ ਡਾਕਟਰ ਨੇ ਛਾਤੀ ਤੇ ਚੈੱਕ ਕਰੀ ਸੀ, ਸਗੋਂ ਕਹਿੰਦਾ ਸੀ ਵੀ ਛਾਤੀ ਤੇ ਇਹਦੀ ਠੀਕ ਆ, ਤੇ ਸੁਸਤ ਜਿਹਾ ਹੋ ਗਿਆ ਹੁਣ ਦੇਖੋ। ਇੱਕ ਨਾ ਇਹ ਪਾਣੀ 'ਚ ਭਿੱਜਣੋਂ ਨਹੀਂ ਹਟਦਾ। ਮੈਂ ਨਾ ਅੰਦਰ ਪੈ ਗਈ, ਰੈਸਟ ਕਰਨ ਲੱਗ ਗਈ, ਕਿਉਂਕਿ ਮੇਰੀ ਵੀ ਥੋੜ੍ਹੀ ਜਿਹੀ ਤਬੀਅਤ ਖਰਾਬ ਆ। ਰੋਟੀ ਪਾਣੀ ਬਣਾ ਕੇ ਥੱਕ ਗਈ ਮੈਂ, ਥਕਾਵਟ ਹੋ ਗਈ ਮੈਨੂੰ, ਤੇ ਮੈਂ ਅੰਦਰ ਪੈ ਗਈ। ਮੰਮੀ ਉੱਧਰਲੇ ਕਮਰੇ 'ਚ ਬੈਠ ਕੇ, ਜੋ ਵੀ ਟੀਵੀ ਦੇਖਦਾ ਸੀ, ਇਹ ਸ਼ੈਂਕ ਤੇ ਚੜਿਆ ਬੈਠਾ ਇਕੱਲਾ ਲੋਬੀ 'ਚ।
ਪਾਣੀ ਨਾਲ ਹੱਥ ਧੋਈ ਜਾਵੇ, ਹੈਂਡ ਵਾਸ਼ ਲਈ ਬੈਠਾ ਨਾਲ। ਇੰਨੇ ਪੁੱਠੇ ਕੰਮ ਕਰਨ ਲੱਗ ਗਿਆ ਬਹੁਤ ਜ਼ਿਆਦੇ। ਤੇ ਹੁਣ ਦੇਖ ਮੂੰਹ ਕਿਹੋ ਜਿਹਾ ਕਰੇ। ਸੌ ਜਾਓ, ਨਿੰਨੀ ਕਰ ਲਓ, ਸਿੱਧੇ ਕਰੋ ਲੱਤਾਂ, ਲੱਤਾਂ ਸਿੱਧੀਆਂ ਕਰੋ, ਪੈ ਜਾਓ ਹੁਣ ਆਰਾਮ ਨਾਲ। ਵਿਕਸ ਲਾਈ ਹੋਈ ਆ ਛਾਤੀ ਤੇ, ਲੁੱਕ ਕੇ ਪੈ ਜਾਓ। ਇੱਕ ਨਾ ਗਰਮੀ ਜੀ, ਕਈ ਵਾਰ ਤਾਂ ਗਰਮੈਸ਼ ਇੰਨੀ ਹੋ ਜਾਂਦੀ ਹੈ, ਉਹਦੇ ਕਰਕੇ ਆ ਦੇਖੋ ਪੱਖਾ ਜਮੀ ਮੈਂ ਘੱਟ ਤੇ ਲਾਇਆ ਹੋਇਆ, ਤੇ ਕਈ ਵਾਰ ਠੰਡ ਲੱਗਣ ਲੱਗ ਜਾਂਦੀ। ਬਾਹਰ ਠੰਡ ਆ, ਵਿਹੜੇ ਚ ਅੰਦਰ ਗਰਮੈਸ਼ ਹੋਈ ਪਈ ਆ, ਪਤਾ ਨਹੀਂ ਕੀ ਆ, ਕਿਹੋ ਜਿਹਾ ਮੌਸਮ ਹੋ ਰਿਹਾ। ਤੇ ਬਾਕੀ ਚਲੋ ਠੀਕ ਹੈ ਜੀ, ਆਪਾਂ ਕਰਦੇ ਹਾਂ ਅੱਜ ਦਾ ਬਲੌਗ ਇੱਥੇ ਐਂਡ। ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, bye bye, good night, bye bye ਕਰ ਦੋ ਸ਼ੋਮੀ।